ਸਤਿ ਸ਼੍ਰੀ ਅਕਾਲ ਜੀ। ਮੰਮੀ, ਮੈਂ ਦੁਪਹਿਰ ਨੂੰ ਕਿਸੇ ਕੰਮ ਤੋਂ ਬਾਜ਼ਾਰ ਬਿਊਟੀ ਪਾਰਲਰ ਜਾਣਾ ਆ। ਅਮਨ, ਫਿਰ ਦੁਪਹਿਰ ਦੇ ਖਾਣੇ ਦਾ ਕੀ ਹੋਊਗਾ? ਦਾਲ ਸਬਜ਼ੀ ਸਾਰਾ ਕੁਝ ਮੈਂ ਨਾਸ਼ਤੇ ਦੇ ਨਾਲ ਹੀ ਬਣਾ ਲਿਆ ਸੀ, ਰੋਟੀਆਂ ਆ ਕੇ ਪਕਾ ਲੂੰਗੀ। ਆਪਣੀ ਸੱਸ ਨੂੰ ਚਾਹ ਦਿੰਦੇ ਹੋਏ ਅਮਨ ਨੇ ਕਿਹਾ। ਜਿਵੇਂ ਮੈਨੂੰ ਠੀਕ ਲੱਗੇ ਭਾਈ, ਮੇਰੇ ਬੁੱਢੀ ਤੇ ਤੂੰ ਚਾਹ ਪਾਣੀ ਦਾ ਅਹਿਸਾਨ ਕਰ ਰਹੀ ਆ, ਇਹੀ ਬਹੁਤ ਆ। ਨਹੀਂ ਤਾਂ ਅਸੀਂ ਸੋਚਿਆ ਸੀ ਬਹੂ ਆਊਗੀ, ਸੇਵਾ ਕਰਾਊਂਗੀ, ਪਰ ਇੱਥੇ ਤਾਂ ਬਹੂ ਆਏ ਦਿਨ ਆਪਣੀ ਮਨਮਾਨੀ ਕਰਨ ਵਿੱਚ ਲੱਗੀ ਰਹਿੰਦੀ ਆ। ਜਦੋਂ ਵੇਖੋ ਪਰਸ ਚੁੱਕ ਕੇ ਇੱਧਰ ਉੱਧਰ ਘੁੰਮਣ ਜਾਂਦੀ ਆ। ਗੁਰਮੀਤ ਕੌਰ ਦੀਆਂ ਦੋ ਕੁੜੀਆਂ ਤੇ ਇੱਕ ਮੁੰਡਾ ਹਰਪ੍ਰੀਤ, ਜਿਹਦਾ ਵਿਆਹ ਕੁਝ ਮਹੀਨੇ ਪਹਿਲਾਂ ਹੀ ਹੋਇਆ ਆ। ਉਹ ਆਪਣੀ ਨੂੰਹ ਨੂੰ ਤਾਨੇ ਮਾਰਨ ਤੋਂ ਬਾਜ਼ ਨਹੀਂ ਆਉਂਦੀ। ਅਮਨ ਉਹਨਾਂ ਦੇ ਲਈ ਕੁਝ ਵੀ ਕਰ ਲਵੇ, ਪਰ ਘਰ ਦੇ ਨਾਲ-ਨਾਲ ਆਪਣੇ ਤੇ ਥੋੜਾ ਜਿਹਾ ਧਿਆਨ ਦੇਣਾ ਚਾਹੁੰਦੀ ਆ ਜਾਂ ਪਾਰਲਰ ਜਾਂ ਆਪਣੀਆਂ ਸਹੇਲੀਆਂ ਨੂੰ ਮਿਲਣ ਜਾਂਦੀ ਆ, ਤਾਂ ਗੁਰਮੀਤ ਦਾ ਪਾਰਾ ਇਸੇ ਤਰ੍ਹਾਂ ਚੜ ਜਾਂਦਾ ਆ ਤੇ ਉਹ ਉਹਨੂੰ ਉਲਟਾ ਸਿੱਧਾ ਸੁਣਾਉਣ ਲੱਗਦੀ ਆ। ਪਰ ਅਮਨ ਵੀ ਆਪਣੀ ਸੱਸ ਨੂੰ ਮਾਂ ਸਮਝ ਕੇ ਗੱਲ ਨੂੰ ਨਾ ਵਧਾ ਕੇ ਉਹਨਾਂ ਦੀ ਕਹੀ ਗਈ ਹਰ ਗੱਲ ਨੂੰ ਹੱਸ ਕੇ ਟਾਲ ਦਿੰਦੀ ਆ। ਜਿਵੇਂ ਹੀ ਅਮਨ ਪਰਸ ਲੈ ਕੇ ਘਰੋਂ ਬਾਹਰ ਨਿਕਲੀ, ਵੇਖਿਆ ਤੇ ਉਹਦੀ ਨਨਾਣ ਰਾਣੀ ਸਾਹਮਣੇ ਆ ਰਹੀ ਸੀ। ਦੀਦੀ, ਤੁਸੀਂ ਇਵੇਂ ਅਚਾਨਕ, ਕੋਈ ਖਾਸ ਕੰਮ ਸੀ? ਲਓ ਜੀ, ਹੁਣ ਮੈਂ ਆਪਣੇ ਹੀ ਘਰ ਵਿੱਚ ਦੱਸ ਕੇ ਆਉਂਗੀ ਤਾਂ ਮੈਨੂੰ ਐਂਟਰੀ ਮਿਲੂਗੀ, ਨਹੀਂ ਤਾਂ ਤੁਸੀਂ ਤਾਂ ਦਰਵਾਜ਼ਾ ਮੂੰਹ ਤੇ ਬੰਦ ਕਰ ਦੋਗੇ, ਰਾਣੀ ਨੇ ਗੁੱਸੇ ਨਾਲ ਕਿਹਾ। ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਐਵੇਂ ਹੀ ਪੁੱਛ ਲਿਆ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਬਹੂ, ਥੋੜੀ ਤਾਂ ਸ਼ਰਮ ਕਰਿਆ ਕਰ, ਆਪਣੀ ਨਨਾਣ ਨਾਲ ਇਸ ਤਰ੍ਹਾਂ ਕੌਣ ਗੱਲ ਕਰਦਾ ਆ? ਨਾਲੇ ਇਹ ਕੀ ਪਾਣੀ, ਉਹਦੇ ਲਈ ਕੋਲਡ ਕਾਫੀ ਬਣਾ ਕੇ ਲਿਆ ਤੇ ਨਾਲ ਪਨੀਰ ਦੇ ਪਕੌੜੇ ਵੀ ਲੈ ਆਈ। ਮੇਰੀ ਧੀ ਆਪਣੀ ਮਾਂ ਦੇ ਘਰ ਆਈ ਆ, ਤੇਰੀ ਮਾਂ ਦੇ ਘਰ ਨਹੀਂ ਗਈ ਜੋ ਤੂੰ ਉਹਨੂੰ ਪਾਣੀ ਫੜਾ ਦੇਂਗੀ। ਆਪਣੀ ਧੀ ਨੂੰ ਗੁੱਸੇ ਵਿੱਚ ਵੇਖ ਕੇ ਗੁਰਮੀਤ ਭੜਕਦੇ ਹੋਏ ਬੋਲੀ। ਪਰ ਮੰਮੀ, ਮੈਂ ਤਾਂ ਬਾਜ਼ਾਰ ਜਾਣਾ ਆ। ਅਮਨ ਇਹ ਬੋਲਣ ਵਾਲੀ ਹੀ ਸੀ ਕਿ ਆਪਣੀ ਸੱਸ ਦਾ ਮੂੰਹ ਗੁੱਸੇ ਨਾਲ ਲਾਲ ਹੁੰਦਾ ਵੇਖ ਕੇ ਰਸੋਈ ਵਿੱਚ ਚਲੀ ਗਈ ਤੇ ਸੋਚਣ ਲੱਗੀ, ਮੈਂ ਇਹੋ ਜਿਹਾ ਕੀ ਕਹਿ ਦਿੱਤਾ ਜਿਹੜਾ ਇਹਨਾਂ ਨੂੰ ਇੰਨਾ ਬੁਰਾ ਲੱਗ ਗਿਆ। ਛੇ ਮਹੀਨੇ ਹੋ ਗਏ ਇਸ ਘਰ ਵਿੱਚ ਮੈਨੂੰ ਆਏ ਹੋਏ, ਪਰ ਨਾ ਸੱਸ ਨੇ ਨਾ ਹੀ ਨਨਾਣਾਂ ਵਿੱਚੋਂ ਕਿਸੇ ਨੇ ਉਹਦੇ ਨਾਲ ਕਦੀ ਸਿੱਧੇ ਮੂੰਹ ਗੱਲ ਕੀਤੀ ਆ। ਸ਼ਾਇਦ ਉਹਨਾਂ ਦੀ ਤਰ੍ਹਾਂ ਅਮੀਰ ਪਰਿਵਾਰ ਤੋਂ ਨਹੀਂ ਸੀ ਨਾ ਮੈਂ, ਇਸ ਲਈ ਉਹਨਾਂ ਨੂੰ ਹੱਕ ਸੀ ਹਰ ਵਾਰ ਮੈਨੂੰ ਨੀਚਾ ਵਿਖਾਉਣ ਦਾ। ਕਦੀ ਪਰਿਵਾਰ ਤਾਂ ਕਦੀ ਪੈਸਿਆਂ ਦੇ ਨਾਂ ਤੇ ਤਾਨੇ ਦੇਣ ਦਾ। ਗੁਰਮੀਤ ਕੌਰ ਨੇ ਅਮਨ ਨੂੰ ਖੁਦ ਪਸੰਦ ਕੀਤਾ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਦੇ ਪਿਤਾ ਜੀ ਦਹੇਜ ਵਿੱਚ ਕੁਝ ਨਹੀਂ ਦੇਣਗੇ, ਜਾਂ ਇਹ ਕਹੋ ਕਿ ਹਰਪ੍ਰੀਤ ਨੇ ਅਮਨ ਦੇ ਪਾਪਾ ਦੀ ਮਾਲੀ ਹਾਲਤ ਵੇਖ ਕੇ ਆਪ ਅੱਗੇ ਹੋ ਕੇ ਕੁਝ ਵੀ ਲੈਣ ਤੋਂ ਮਨਾ ਕਰ ਦਿੱਤਾ। ਇਸ ਲਈ ਉਹ ਹਮੇਸ਼ਾ ਆਪਣੀ ਨੂੰਹ ਅਮਨ ਨਾਲ ਚਿੜਦੀ ਹੀ ਰਹਿੰਦੀ ਸੀ ਤੇ ਕਹਿੰਦੀ, ਜਵਾਈ ਨੇ ਮਨਾ ਕਰ ਦਿੱਤਾ ਸੀ, ਪਰ ਆਪਣੀ ਕੁੜੀ ਨੂੰ ਐਵੇਂ ਖਾਲੀ ਹੱਥ ਤਾਂ ਨਾ ਭੇਜ ਦੇ, ਸਾਰੇ ਪੈਸੇ ਬਚਾ ਲਏ, ਨਰਕ ਵਿੱਚ ਜਾਣਗੇ। ਇਸ ਤਰ੍ਹਾਂ ਦੇ ਤਾਨੇ ਦੇਣ ਤੋਂ ਪਿੱਛੇ ਨਹੀਂ ਹਟਦੀ ਸੀ। ਅਮਨ ਨਾਸ਼ਤਾ ਫੜਾ ਕੇ ਬਾਜ਼ਾਰ ਨਿਕਲ ਗਈ।
ਦੋ ਘੰਟੇ ਬਾਅਦ ਵਾਪਸ ਆਈ ਤਾਂ ਵੇਖਿਆ ਉਹਦੇ ਕਮਰੇ ਦੀ ਅਲਮਾਰੀ ਖੁੱਲੀ ਪਈ ਸੀ। ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ। ਇੱਕ ਲਾਲ ਪੀਲੇ ਰੰਗ ਦਾ ਸੂਟ, ਨਾਲ ਹੀ ਲਾਕਰ ਵਿੱਚੋਂ ਉਹਦੀਆਂ ਵਾਲੀਆਂ ਵੀ ਗਾਇਬ ਸੀ, ਜਿਹਦੀ ਖਾਲੀ ਡੱਬੀ ਉੱਥੇ ਹੀ ਪਈ ਸੀ। ਉਹ ਭੱਜ ਕੇ ਆਪਣੀ ਸੱਸ ਦੇ ਕਮਰੇ ਵਿੱਚ ਪਹੁੰਚੀ ਤਾਂ ਵੇਖਿਆ ਸੂਟ ਉਹਦੀ ਨਨਾਣ ਦੇ ਹੱਥ ਵਿੱਚ ਸੀ ਤੇ ਵਾਲੀਆਂ ਕੰਨਾਂ ਵਿੱਚ। ਦੀਦੀ, ਤੁਸੀਂ ਮੇਰੀ ਅਲਮਾਰੀ ਵਿੱਚੋਂ ਇਹ ਸਮਾਨ ਕਿਉਂ ਕੱਢਿਆ ਆ? ਕਿਉਂ ਕੱਢਿਆ ਆ ਮਤਲਬ? ਇਸ ਘਰ ਦੀ ਧੀ ਆ ਉਹ, ਉਹਦਾ ਪੂਰਾ ਹੱਕ ਬਣਦਾ ਆ, ਉਹ ਜੋ ਚਾਹੇ ਇੱਥੋਂ ਲੈ ਕੇ ਜਾ ਸਕਦੀ ਆ। ਤੂੰ ਕੌਣ ਹੁੰਨੀ ਆ ਪੁੱਛਣ ਵਾਲੀ? ਗੁਰਮੀਤ ਕੌਰ ਬੋਲੀ। ਬਹੂ, ਇਹ ਕੀ ਤੂੰ ਤੇਰਾ ਮੇਰਾ ਲਾ ਕੇ ਰੱਖਿਆ ਆ? ਜੋ ਤੇਰਾ ਆ ਉਹੀ ਆ ਇਹਦਾ ਆ, ਥੋੜੇ ਦਿਨ ਪਾ ਕੇ ਵਾਪਸ ਕਰ ਜੂਗੀ। ਸਾਨੂੰ ਕੋਈ ਸ਼ੌਂਕ ਨਹੀਂ ਆ ਤੇਰਾ ਇਹ ਦੋ ਕੌੜੀ ਦਾ ਸਮਾਨ ਰੱਖਣ ਦਾ। ਹੁਣ ਜਾ, ਜਾ ਕੇ ਆਪਣਾ ਕੰਮ ਕਰ। ਹਾਂ ਤਾਂ ਮੈਂ ਕਦੋਂ ਮਨਾ ਕੀਤਾ, ਪਰ ਮੇਰਾ ਸਮਾਨ ਲੈਣ ਦਾ ਉਹਨਾਂ ਨੂੰ ਕੋਈ ਹੱਕ ਨਹੀਂ ਆ। ਇਹ ਸੂਟ ਮੇਰੀ ਮਾਂ ਨੇ ਮੈਨੂੰ ਤੋਰਨ ਵੇਲੇ ਦਿੱਤਾ ਸੀ ਤੇ ਇਹ ਵਾਲੀਆਂ ਮੇਰੀ ਮਾਂ ਨੇ ਆਪਣੀ ਝੁਮਕੀ ਤੜਵਾ ਕੇ ਬਣਵਾਈਆਂ ਸੀ, ਜਿਹਨੂੰ ਮੈਂ ਹਮੇਸ਼ਾ ਸੰਭਾਲ ਕੇ ਰੱਖਣਾ ਚਾਹੁੰਦੀ ਹਾਂ। ਇਸ ਲਈ ਦੀਦੀ, ਤੁਸੀਂ ਮੇਰਾ ਸਮਾਨ ਮੈਨੂੰ ਵਾਪਸ ਕਰ ਦਿਓ। ਨਹੀਂ ਮੰਮੀ, ਹੁਣ ਮੈਂ ਚੁੱਪ ਨਹੀਂ ਰਹਿਣਾ। ਜਦੋਂ ਦੀ ਇਸ ਘਰ ਵਿੱਚ ਆਈ ਹਾਂ ਉਦੋਂ ਤੋਂ ਗੈਰਾਂ ਵਰਗਾ ਸਲੂਕ ਵੇਖ ਰਹੀ ਹਾਂ ਮੈਂ। ਸ਼ੁਰੂ ਵਿੱਚ ਵੀ ਰਾਣੀ ਦੀਦੀ ਮੇਰੀ ਪੇਟੀ ਵਿੱਚੋਂ ਦੋ ਦੀ ਜਗ੍ਹਾ ਚਾਰ ਸੂਟ ਕੱਢ ਕੇ ਲੈ ਗਈ ਸੀ। ਉਹਦੇ ਬਾਅਦ ਮੇਰੀ ਇੱਕ ਘੜੀ ਤੇ ਸੋਨੇ ਦੀ ਚੂੜੀ ਵੀ ਬਿਨਾਂ ਪੁੱਛੇ ਲੈ ਗਈ ਸੀ। ਮੈਂ ਕੁਝ ਨਹੀਂ ਕਿਹਾ, ਪਰ ਇਹ ਮੇਰੀ ਮਾਂ ਦੀਆਂ ਦਿੱਤੀਆਂ ਹੋਈਆਂ ਨਿਸ਼ਾਨੀਆਂ ਨੇ, ਜਿਨ੍ਹਾਂ ਨੂੰ ਮੈਂ ਸੰਭਾਲ ਕੇ ਰੱਖਣਾ ਚਾਹੁੰਦੀ ਹਾਂ। ਇਸ ਲਈ ਤੁਸੀਂ ਇਸ ਗੱਲ ਨੂੰ ਨਾ ਵਧਾਉਂਦੇ ਹੋਏ ਮੈਨੂੰ ਮੇਰਾ ਸਮਾਨ ਵਾਪਸ ਕਰ ਦਿਓ। ਮੈਂ ਤੁਹਾਨੂੰ ਬਾਜ਼ਾਰ ਤੋਂ ਹੂਬਹੂ ਇਹੋ ਜਿਹਾ ਸੂਟ ਦਵਾ ਦੇਵਾਂਗੀ। ਆਉਣ ਦੇ ਮੇਰੇ ਪੁੱਤ ਹਰਪ੍ਰੀਤ ਨੂੰ, ਅੱਜ ਤੇਰੀ ਖਬਰ ਉਹੀ ਲਊਗਾ। ਉਹਨੂੰ ਵੀ ਤਾਂ ਪਤਾ ਲੱਗੇ ਉਹਦੀ ਘਰਵਾਲੀ ਉਹਦੀਆਂ ਭੈਣਾਂ ਦੇ ਨਾਲ ਕਿੱਦਾਂ ਦਾ ਸਲੂਕ ਕਰਦੀ ਆ। ਬਹੁਤ ਬਹਿਸ ਹੋਣ ਤੇ ਵੀ ਅਮਨ ਦੀ ਨਨਾਣ ਨੇ ਉਹਦਾ ਸੂਟ ਤੇ ਵਾਲੀਆਂ ਵਾਪਸ ਨਹੀਂ ਦਿੱਤੀਆਂ। ਫਿਲਹਾਲ ਤਾਂ ਅਮਨ ਆਪਣੀ ਅਲਮਾਰੀ ਵਿੱਚੋਂ ਖਿਲਰਿਆ ਹੋਇਆ ਸਮਾਨ ਸਾਂਭਣ ਲਈ ਆਪਣੇ ਕਮਰੇ ਵਿੱਚ ਚਲੀ ਗਈ, ਪਰ ਅੱਜ ਉਹਨੇ ਸੋਚ ਲਿਆ ਸੀ ਉਹ ਇਸ ਤਰ੍ਹਾਂ ਦੇ ਸਲੂਕ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ। ਹਰਪ੍ਰੀਤ ਜੇ ਮੇਰਾ ਸਾਥ ਨਹੀਂ ਦੇਣਗੇ ਤਾਂ ਉਹ ਤੁਰੰਤ ਆਪਣੇ ਪੇਕੇ ਚਲੀ ਜਾਏਗੀ ਤੇ ਲਿਹਾਜ਼ ਕਰਨ ਦੀ ਵੀ ਕੋਈ ਹੱਦ ਹੁੰਦੀ ਆ। ਹਰ ਵਾਰ ਬਲੀਦਾਨ ਬਹੂ ਹੀ ਕਿਉਂ ਦਵੇ? ਦਫ਼ਤਰ ਤੋਂ ਮਨਿੰਦਰ ਦੇ ਘਰ ਪਹੁੰਚਦੇ ਹੀ ਗੁਰਮੀਤ ਕੌਰ ਤੇ ਰਾਣੀ ਚਿੱਲਾਉਂਦੇ ਹੋਏ ਬੋਲੀਆਂ, ਪੁੱਤ, ਤੇਰੀ ਘਰਵਾਲੀ ਮੇਰੀ ਕੋਈ ਗੱਲ ਨਹੀਂ ਮੰਨਦੀ, ਕਿਤੇ ਵੀ ਘੁੰਮਣ ਲਈ ਚਲੀ ਜਾਂਦੀ ਆ। ਫਿਰ ਵੀ ਵੇਖ ਮੈਂ ਮਨਾ ਨਹੀਂ ਕਰਦੀ, ਪਰ ਅੱਜ ਤਾਂ ਤੇਰੀ ਭੈਣ ਦੇ ਨਾਲ ਬੜੀ ਬਦਤਮੀਜ਼ੀ ਕੀਤੀ ਉਹਨੇ, ਸਿੱਧਾ ਸਿੱਧਾ ਚੋਰੀ ਦਾ ਇਲਜ਼ਾਮ ਲਾਇਆ ਆ। ਦੱਸ ਭਲਾ ਸਾਡੇ ਘਰ ਵਿੱਚ ਜਾਂ ਇਹਦੇ ਸਹੁਰਿਆਂ ਵਿੱਚ ਪੈਸਿਆਂ ਦੀ ਕੋਈ ਕਮੀ ਆ ਭਲਾ ਜਿਹੜੀਆਂ ਇਹਦੀਆਂ ਚੀਜ਼ਾਂ ਚੋਰੀ ਕਰਾਂਗੇ? ਮੈਂ ਵੀ ਕਹਿ ਦਿੱਤਾ, ਰਾਣੀ ਹੁਣ ਅੱਜ ਤੋਂ ਤੂੰ ਇਸ ਘਰ ਵਿੱਚ ਨਾ ਆਈ। ਬੋਲ ਕੇ ਉਹ ਜ਼ੋਰ-ਜ਼ੋਰ ਦੀ ਰੋਣ ਦਾ ਡਰਾਮਾ ਕਰਨ ਲੱਗੀ। ਹਰਪ੍ਰੀਤ ਬਹੁਤ ਹੀ ਸ਼ਾਂਤ ਤੇ ਸੁਲਝਿਆ ਹੋਇਆ ਇਨਸਾਨ ਸੀ। ਉਹਨੇ ਅਮਨ ਵੱਲ ਵੇਖਿਆ, ਉਹ ਚੁੱਪਚਾਪ ਖਲੋਤੀ ਸੀ। ਅਮਨ ਨੇ ਜਦੋਂ ਹਰਪ੍ਰੀਤ ਨੂੰ ਵੇਖਿਆ ਤਾਂ ਲੱਗਿਆ ਉਹਨੂੰ ਬਹੁਤ ਡਾਂਟ ਪੈਣ ਵਾਲੀ ਆ। ਆਖਰ ਆਪਣੀ ਮਾਂ ਨੂੰ ਰੋਂਦਾ ਵੇਖ ਕਿਹੜਾ ਪੁੱਤ ਚੁੱਪ ਰਹੂਗਾ?
ਉਦੋਂ ਹਰਪ੍ਰੀਤ ਬੋਲਿਆ, ਅਮਨ, ਇਹ ਮਾਂ ਕੀ ਕਹਿ ਰਹੀ ਆ? ਕੀ ਇਹ ਸਾਰਾ ਕੁਝ ਸੱਚ ਆ? ਅਮਨ ਕੁਝ ਬੋਲਦੀ ਉਹਦੇ ਤੋਂ ਪਹਿਲਾਂ ਹੀ, ਪੁੱਤ, ਤੂੰ ਇਹਦੇ ਕੋਲੋਂ ਕੀ ਪੁੱਛ ਰਿਹਾ ਆ? ਕੀ ਤੈਨੂੰ ਆਪਣੀ ਮਾਂ ਤੇ ਭੈਣ ਦੀਆਂ ਗੱਲਾਂ ਤੇ ਯਕੀਨ ਨਹੀਂ ਆ? ਤੁਰੰਤ ਇਹਨੂੰ ਹੁਣੇ ਦਫਾ ਕਰ ਘਰ ਤੋਂ। ਮੈਂ ਤੇਰਾ ਵਿਆਹ ਕਿਸੇ ਚੰਗੇ ਜਿਹੇ ਖਾਨਦਾਨ ਦੀ ਕੁੜੀ ਨਾਲ ਕਰਵਾ ਦੂੰਗੀ। ਮੰਮੀ, ਬਸ ਕਰ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਅਮਨ ਨੇ ਜੇ ਕੁਝ ਕਿਹਾ ਆ ਤਾਂ ਉਹਦੇ ਪਿੱਛੇ ਕੋਈ ਠੋਸ ਵਜ੍ਹਾ ਜ਼ਰੂਰ ਹੋਊਗੀ। ਤੁਸੀਂ ਉਹਦੀ ਮਾਂ ਦਾ ਦਿੱਤਾ ਹੋਇਆ ਸਮਾਨ ਬਿਨਾਂ ਦੱਸੇ ਉਹਦੀ ਅਲਮਾਰੀ ਵਿੱਚੋਂ ਕੱਢਿਆ ਆ ਤੇ ਹੁਣ ਤੁਸੀਂ ਮਨ ਘੜਤ ਕਹਾਣੀਆਂ ਬਣਾ ਕੇ ਉਹਦੇ ਤੇ ਹੀ ਇਲਜ਼ਾਮ ਲਾ ਰਹੀਆਂ ਹੋ ਤੇ ਚਾਹੁੰਦੀਆਂ ਹੋ ਕਿ ਮੈਂ ਬਿਨਾਂ ਸੋਚੇ ਸਮਝੇ ਫੈਸਲਾ ਲੈ ਕੇ ਉਹਨੂੰ ਘਰ ਤੋਂ ਬਾਹਰ ਕੱਢ ਦੇਵਾਂ। ਮੈਂ ਦੋਵਾਂ ਦੀ ਗੱਲ ਸੁਣ ਲਈ ਆ ਤੇ ਮੈਂ ਚਾਹੁੰਦਾ ਹਾਂ ਕਿ ਰਾਣੀ ਅਮਨ ਦਾ ਸਾਰਾ ਸਮਾਨ ਵਾਪਸ ਕਰ ਦੇਵੇ, ਨਾਲ ਹੀ ਉਹਦੇ ਕੋਲੋਂ ਮਾਫੀ ਵੀ ਮੰਗੇ। ਅਮਨ ਨੇ ਪਹਿਲਾਂ ਹੀ ਹਰਪ੍ਰੀਤ ਨੂੰ ਫੋਨ ਕਰਕੇ ਸਾਰੀਆਂ ਗੱਲਾਂ ਦੱਸ ਦਿੱਤੀਆਂ ਤਾਂ ਕਿ ਸ਼ੱਕ ਦੀ ਕੋਈ ਗੁੰਜਾਇਸ਼ ਨਾ ਰਹੇ, ਕਿਉਂਕਿ ਉਹ ਜਾਣਦੀ ਸੀ ਉਹਦੀ ਸੱਸ ਲੂਣ ਮਿਰਚ ਲਾ ਕੇ ਸਾਰੀਆਂ ਗੱਲਾਂ ਦੱਸੂਗੀ। ਗੁਰਮੀਤ ਕੌਰ ਬੋਲੀ, ਇਹ ਤੂੰ ਕੀ ਕਹਿ ਰਿਹਾ ਆ? ਆਪਣੀ ਛੋਟੀ ਭੈਣ ਕੋਲੋਂ ਮਾਫੀ ਮੰਗਵਾ ਰਿਹਾ ਆ, ਜਦੋਂ ਕਿ ਇਹਦੀ ਕੋਈ ਗਲਤੀ ਨਹੀਂ ਆ? ਹਾਂ ਮੰਮੀ, ਇਹੋ ਜਿਹੀ ਕੋਈ ਗਲਤੀ ਨਹੀਂ ਹੁੰਦੀ ਜੇ ਤੁਸੀਂ ਪਹਿਲੀ ਵਾਰ ਵਿੱਚ ਹੀ ਰੋਕ ਦਿੱਤਾ ਹੁੰਦਾ। ਵਿਆਹ ਤੋਂ ਪਹਿਲਾਂ ਵੀ ਇਹ ਵੱਡੀ ਦੀਦੀ ਦੇ ਕੱਪੜੇ ਉਹਨਾਂ ਨੂੰ ਬਿਨਾਂ ਪੁੱਛੇ ਪਾ ਕੇ ਚਲੀ ਜਾਂਦੀ ਸੀ, ਉਦੋਂ ਵੀ ਤੁਸੀਂ ਇਹਨੂੰ ਸ਼ਹਿ ਦਿੰਦੇ ਸੀ। ਆਪਣੀ ਵੱਡੀ ਭੈਣ ਦੇ ਕੱਪੜੇ ਪਾ ਲਏ ਤਾਂ ਕਿਹੜਾ ਗੁਨਾਹ ਹੋ ਗਿਆ? ਗੁਰਮੀਤ ਕੌਰ ਚਿੜਦੇ ਹੋਏ ਬੋਲੀ, ਗੁਨਾਹ ਤਾਂ ਨਹੀਂ ਹੋਇਆ, ਗਲਤੀ ਜ਼ਰੂਰ ਹੋਈ ਆ। ਤੁਹਾਨੂੰ ਯਾਦ ਦਵਾ ਦੇਵਾਂ ਕਿ ਵੱਡੀ ਦੀਦੀ ਵੀ ਬਹੁਤ ਗੁੱਸਾ ਕਰਦੀ ਹੁੰਦੀ ਸੀ। ਜਦੋਂ ਨਵਾਂ ਸੂਟ ਜਾਂ ਸਮਾਨ ਲਿਆਉਂਦੀ ਸੀ, ਉਹਨੂੰ ਸਭ ਤੋਂ ਪਹਿਲਾਂ ਰਾਣੀ ਪਾ ਕੇ ਚਲੀ ਜਾਂਦੀ ਸੀ, ਉਹ ਵੀ ਉਹਨੂੰ ਬਿਨਾਂ ਪੁੱਛੇ। ਹਰ ਵਾਰ ਉਹ ਗੁੱਸੇ ਹੁੰਦੀ, ਪਰ ਤੁਸੀਂ ਹਮੇਸ਼ਾ ਉਹਨੂੰ ਹੀ ਸਮਝਾਉਂਦੇ। ਅੱਜ ਉਸੇ ਦਾ ਹੀ ਨਤੀਜਾ ਆ ਕਿ ਇਹਨੇ ਅਮਨ ਦੇ ਸਮਾਨ ਤੇ ਪਹਿਲੇ ਦਿਨ ਤੋਂ ਹੀ ਆਪਣਾ ਹੱਕ ਸਮਝ ਕੇ ਰੱਖਣਾ ਸ਼ੁਰੂ ਕਰ ਦਿੱਤਾ ਤੇ ਅੱਜ ਤਾਂ ਬਿਨਾਂ ਪੁੱਛੇ ਉਹਦੀ ਅਲਮਾਰੀ ਵਿੱਚ ਉਹਦਾ ਸਮਾਨ ਕੱਢ ਕੇ ਲੈ ਗਈ। ਛੋਟੀ ਸਮਝ ਕੇ ਅਸੀਂ ਗਲਤੀਆਂ ਤੇ ਪਰਦਾ ਪਾਉਂਦੇ ਰਹੇ, ਪਰ ਹੁਣ ਨਹੀਂ। ਅਮਨ ਇਹਦੀ ਭਾਬੀ ਆ, ਉਹਦਾ ਆਦਰ ਇਹਨੂੰ ਕਰਨਾ ਪਊਗਾ। ਇੱਕ ਗੱਲ ਹੋਰ ਕੰਨ ਖੋਲ ਕੇ ਸੁਣ ਲਓ, ਅੱਗੇ ਤੋਂ ਜੇ ਅਮਨ ਦੇ ਨਾਲ ਕਿਸੇ ਨੇ ਵੀ ਬਦਤਮੀਜ਼ੀ ਜਾਂ ਕੋਈ ਹੋਰ ਗੱਲ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਤੇ ਮੰਮੀ, ਤੁਹਾਨੂੰ ਇਹ ਵੀ ਯਾਦ ਦਵਾ ਦੇਵਾਂ, ਇਹ ਮੇਰੀ ਘਰ ਵਾਲੀ ਆ, ਕੋਈ ਬਾਜ਼ਾਰ ਤੋਂ ਖਰੀਦਿਆ ਹੋਇਆ ਸਮਾਨ ਨਹੀਂ ਜਿਹੜਾ ਜਦੋਂ ਚਾਹੋ ਦੁਕਾਨ ਤੇ ਵਾਪਸ ਕਰ ਦੋ। ਇਹ ਮੇਰੀ ਜ਼ਿੰਮੇਵਾਰੀ ਆ। ਤੁਸੀਂ ਇਹਨੂੰ ਜੋਰੂ ਦਾ ਗੁਲਾਮ ਨਾਮ ਦਵੋ ਜਾਂ ਤਾਂ ਉਵੇਂ ਹੀ ਸਹੀ, ਪਰ ਮੈਂ ਜੀਵਨ ਸਾਥੀ ਆ, ਜੀਵਨ ਭਰ ਇਹਦਾ ਸਾਥ ਨਿਭਾਊਂਗਾ। ਰਾਣੀ ਸਮਝ ਗਈ ਹੁਣ ਉਹਦੀ ਦਾਲ ਨਹੀਂ ਗਲਣੀ, ਤਾਂ ਉਹ ਤੁਰੰਤ ਸਾਰਾ ਸਮਾਨ ਅਮਨ ਦੇ ਹੱਥਾਂ ਵਿੱਚ ਰੱਖ ਕੇ ਮਾਫੀ ਮੰਗ ਕੇ ਆਪਣੇ ਘਰ ਵਾਪਸ ਚਲੀ ਗਈ। ਤੇ ਗੁਰਮੀਤ ਕੌਰ ਆਪਣੇ ਪੁੱਤ ਨੂੰ ਆਪਣੇ ਹੱਥ ਵਿੱਚੋਂ ਨਿਕਲਦਾ ਵੇਖ ਕੇ ਪੈਰ ਪਟਕਦੀ ਹੋਈ ਆਪਣੇ ਕਮਰੇ ਵੱਲ ਚਲੀ ਗਈ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।